ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, S M Z News ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਦੇਸ਼ ਦੇ ਬਿਹਤਰੀਨ ਇੱਕ ਅਰਥਸ਼ਾਸਤਰੀ ਅਤੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜਿਨ੍ਹਾਂ ਦਾ ਨਿਧਨ ਹੋ ਗਿਆ ਤੇ ਅੱਜ ਉਹਨਾਂ ਦੀ ਅੰਤਿਮ ਅਰਦਾਸ। ਸਭ ਤੋਂ ਪਹਿਲਾਂ ਸਾਡੀ ਟੀਮ ਦੇ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਿਤ ਕੀਤੇ ਜਾਂਦੇ ਨੇ। ਦੱਸ ਦਈਏ ਕਿ ਇੱਕ ਵਾਰ ਫਿਰ ਹਾਜ਼ਰ ਹੈ ਤੁਹਾਡੇ ਸਾਹਮਣੇ ਚਰਚਾ ਦਾ ਵਿਸ਼ਾ ਪ੍ਰੋਗਰਾਮ ਲੈ ਕੇ ਗੱਲਬਾਤ ਕਰਾਂਗੇ। ਇੱਕ ਅਜਿਹੇ ਉੱਚ ਵਿਚਾਰ ਦੇ ਵਿਅਕਤੀ ਜਿਨ੍ਹਾਂ ਨੇ ਨਾ ਕਦੀ ਗੁੱਸਾ ਕੀਤਾ, ਨਾ ਹੰਕਾਰ, ਨਾ ਅਪਸ਼ਬਦ, ਨਾ ਕਿਸੇ ਤੇ ਕੋਈ ਟੀਕਾ ਟਿੱਪਣੀ। ਤੇ ਗੱਲਬਾਤ ਕਰਾਂਗੇ ਇੱਕ ਅਰਥ ਸ਼ਾਸਤਰੀ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਦੇ ਸਫ਼ਰ ਤੇ, ਤੇ ਉਸ ਤੋਂ ਬਾਅਦ ਹੋਰ ਕਈ ਸਿਆਸੀ ਮੁੱਦੇ ਨੇ ਜਿਨ੍ਹਾਂ ਤੇ ਚਰਚਾ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਜੁੜ ਰਹੇ ਨੇ ਕੁਲਵੰਤ ਜੀ। ਕੁਲਵੰਤ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ma'am, thank
uh Kulwant sir, ਅੱਜ ਅੰਤਿਮ ਅਰਦਾਸ ਸੀ ਸਾਡੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਦੀ, ਤੇ ਉਹਨਾਂ ਇੱਕ ਅਰਥ ਸ਼ਾਸਤਰੀ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਦਾ ਸਫ਼ਰ ਜਿਹੜਾ ਸੀਗਾ ਉਹ ਬੇਹੱਦ ਲੰਬਾ ਸਮਾਂ ਸੀ ਤੇ ਬਹੁਤ ਹੀ ਵਿਚਿੱਤਰ ਵੀ ਰਿਹਾ।
you ਜੀ। ਜੀ।
ਤੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਉਹਨਾਂ ਦੇ ਸਫ਼ਰ ਨੂੰ?
ਦੇਖੋ ਮੈਮ, ਪਹਿਲਾਂ ਤਾਂ ਮੈਂ ਜਿਵੇਂ ਤੁਸੀਂ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ, ਮੈਂ ਵੀ ਆਪਣੀ ਟੀਮ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ, ਕਿਉਂਕਿ ਅਜਿਹੀਆਂ ਸ਼ਖਸੀਅਤਾਂ ਬਹੁਤ ਘੱਟ ਦੁਨੀਆ ਤੇ ਆਉਂਦੀਆਂ ਨੇ ਜਿਨ੍ਹਾਂ ਦੀ ਕਹਿ ਲਈਏ ਕਿ ਅਜਿਹੇ ਪਰਸਨ ਵੀ ਜਿਨ੍ਹਾਂ ਦੇ ਕੋਈ ਹੇਟਰਸ ਨਹੀਂ ਹੁੰਦੇ, ਜਿਨ੍ਹਾਂ ਦੇ ਕੋਈ ਹੇਟਰਸ ਨਹੀਂ ਹੁੰਦੇ, ਪਰ ਸੋ ਕਾਲਡ ਹੁੰਦੇ ਵੀ ਨੇ, ਉਹ ਬਣਾਏ ਜਾਂਦੇ ਨੇ, ਚਾਹੇ ਉਹ ਸੋਸ਼ਲ ਮੀਡੀਆ ਦਾ ਸਹਾਰਾ ਲੈ ਕੇ ਹੋਣ, ਪਰ ਉਹਨਾਂ ਦੇ ਲੈਵਲ ਤੱਕ ਜਾਣਾ, ਇੱਕ ਤੇਈ ਸਾਲ ਦਾ ਬੱਚਾ ਇੱਕ ਮੀਮ ਬਣਾ ਰਿਹਾ ਗਾ ਉਹਨਾਂ ਦੀ ਚੁੱਪ ਨੂੰ ਲੈ ਕੇ ਕਿ ਉਹਨਾਂ ਦੀ ਤਿਰਾਨਵੇਂ ਬਾਨਵੇਂ ਸਾਲ ਦੀ ਜਰਨੀ ਜਿਹੜੀ ਰਹੀ ਆ, ਉਹਦੇ ਵਿੱਚ ਕਿੰਨੇ ਉਤਰਾਅ ਚੜ੍ਹਾਅ ਆਏ, ਉਹਨਾਂ ਦੀ ਪੱਗ ਤੱਕ ਤੇ ਕਮੈਂਟ ਹੋਇਆ ਵੀ ਇੱਕੋ ਰੰਗ ਦੀ ਪੱਗ ਬੰਨ੍ਹਦੇ ਨੇ, ਠੀਕ ਹੈ, ਚੁੱਪ ਰਹਿੰਦੇ ਨੇ, ਭਾਸ਼ਣ ਬਹੁਤ ਸਲੋਅ ਦਿੰਦੇ ਨੇ, ਮਤਲਬ ਕਿ ਬਹੁਤ ਤਰ੍ਹਾਂ ਦੀਆਂ ਗੱਲਾਂ ਆਈਆਂ।
ਜੀ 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 ਹਮ ਜੀ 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 ਹਮ
ਪਰ ਜਿਵੇਂ ਤੁਸੀਂ ਬੜੇ ਬਾਖੂਬੀ ਸ਼ਬਦਾਂ 'ਚ ਕਿਹਾ ਕਿ ਨਾ ਕੋਈ ਉਹਨਾਂ ਨੇ ਟੀਕਾ ਟਿੱਪਣੀ ਕੀਤੀ, ਨਾ ਕਿਤੇ ਕਿਸੇ ਵਿਵਾਦ ਦੇ ਵਿੱਚ ਆਏ, ਤੇ ਇਹੀ ਚੀਜ਼ ਰਹੀ ਕਿ ਉਹਨਾਂ ਦਾ ਅਰਥ ਸ਼ਾਸਤਰ ਦਾ ਹੋਣਾ, ਅਰਥ ਸ਼ਾਸਤਰੀ ਇੰਨੇ ਬਿਹਤਰੀਨ ਸੀ ਕਿ ਉਹਨਾਂ ਦੇ ਸਾਥੀ ਮੋਂਟੇਕ ਸਿੰਘ ਆਹਲੂਵਾਲੀਆ ਸਾਹਿਬ ਜਿਹੜੇ ਉਹਨਾਂ ਦੇ ਨਾਲ ਰਲ ਕੇ ਉਹਨਾਂ ਨੇ ਕਿਸੇ ਟਾਈਮ ਯੂ ਐਸ ਏ ਨੂੰ, ਜਿਹੜੀ ਇੱਕ ਦੁਨੀਆ ਦੀ ਗ੍ਰੇਟੈਸਟ ਪਾਵਰ ਕਹੀ ਜਾਂਦੀ ਆ ਅਮਰੀਕਾ, ਉਹਨੂੰ ਵੀ ਜਿਹੜਾ ਹੈਗਾ ਗਾ ਇਕੋਨਮੀ ਦੇ ਕ੍ਰਾਈਸਿਸ ਚੋਂ ਕੱਢਿਆ ਸੀ, ਸਲਾਹ ਦਿੱਤੀਆਂ ਸੀਗੀਆਂ, ਕਮੇਟੀ ਬਣੀ ਸੀਗੀ, ਉਹਦੇ ਇਹ ਮੈਂਬਰ ਸੀਗੇ, ਤੇ ਉਸ ਸਮੇਂ ਵੀ ਉਹ ਚੀਜ਼ ਹੋਈ ਸੀ।
ਜੀ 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 ਬਿਲਕੁਲ
ਤੇ ਨੱਬੇ ਬਾਨਵੇਂ ਦਾ ਦਹਾਕਾ ਸੀ ਜਿਹੜਾ, ਉਦੋਂ ਵੀ ਜਦੋਂ ਭਾਰਤ ਦੀ ਜਿਹੜੀ ਇਕੋਨਮੀ ਸੀਗੀ ਡਾਊਨ ਚਲੀ ਗਈ ਸੀ, ਉਦੋਂ ਵੀ ਜਿਹੜੀਆਂ ਮਤਲਬ ਕਿ ਰਿਪੋਰਟਾਂ ਬਣਾਈਆਂ ਗਈਆਂ ਵੀ ਜਿਹੜੀ ਜੀ ਡੀ ਪੀ ਆ ਕਿਵੇਂ ਉੱਪਰ ਜਾਏਗੀ, ਇਕੋਨਮੀ ਕਿਵੇਂ ਉੱਪਰ ਜਾਏਗੀ, ਡਾਲਰ ਦੇ ਬਰਾਬਰ ਰੁਪਈਆ ਕਿਵੇਂ ਪਹੁੰਚੇਗਾ, ਉਹ ਚੀਜ਼ਾਂ ਲੈ ਕੇ ਸਾਰੀਆਂ ਕਹਿ ਲਈਏ ਕਿ ਆਪਣੇ ਡਾਕਟਰ ਮਨਮੋਹਨ ਸਿੰਘ ਜੀ ਨੇ ਬਹੁਤ ਬਖੂਬੀ ਤਰੀਕੇ ਨਾਲ ਨਿਭਾਈਆਂ।
ਜੀ ਹਮ
ਇੱਥੇ ਪ੍ਰਧਾਨ ਮੰਤਰੀ ਦੀ ਗੱਲ ਕਰੀਏ ਤਾਂ ਪ੍ਰਧਾਨ ਮੰਤਰੀ ਹੁੰਦਿਆਂ ਉਹਨਾਂ ਦੇ ਉੱਪਰ ਇੱਕ ਬਾਅਦ 'ਚ ਜਦੋਂ ਉਹਨਾਂ ਦਾ ਟੈਨਿਓਰ ਲੰਘ ਜਾਂਦਾ, ਇੱਕ ਮੂਵੀ ਬਣੀ ਉਹਨਾਂ ਤੇ, ਐਕਸੀਡੈਂਟਲ ਪ੍ਰਾਈਮ ਮਿਨਿਸਟਰ, ਵੀ ਅਚਾਨਕ ਬਣੇ ਪ੍ਰਧਾਨ ਮੰਤਰੀ।
ਜੀ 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 ਪ੍ਰਧਾਨ ਮੰਤਰੀ ਜੀ।
ਜਿਹਦੇ ਵਿੱਚ ਉਹਨਾਂ ਨੂੰ ਇਹ ਚੀਜ਼ ਦਿਖਾਈ ਗਈ ਕਿ ਪਪੇਟ ਨੇ, ਵੀ ਇੱਕ ਕਠਪੁਤਲੀ ਨੇ, ਵੀ ਜਿਸ ਤਰ੍ਹਾਂ ਸੋਨੀਆ ਗਾਂਧੀ ਜਾਂ ਗਾਂਧੀ ਪਰਿਵਾਰ ਜਾਂ ਇੱਕ ਕਾਂਗਰਸ ਜਿਵੇਂ ਚਲਾਉਂਦੀ ਆ, ਉਵੇਂ ਇਹ ਚੱਲਦੇ ਨੇ, ਇਹਨਾਂ ਦੀ ਆਪਦੀ ਕੋਈ ਵਿਜ਼ਨ ਨਹੀਂ ਹੈ।
ਜੀ ਜੀ ਬਿਲਕੁਲ। ਜੀ ਜੀ ਹੂੰ ਵਿਜ਼ਨ ਨਹੀਂ, ਬਿਲਕੁਲ।
ਪਰ ਮੈਂ ਜਿਹੜੇ ਵੀ ਦਰਸ਼ਕ ਇਸ ਚੀਜ਼ ਨੂੰ ਦੇਖ ਰਹੇ ਨੇ, ਮੈਂ ਉਹਨਾਂ ਦੇ ਧਿਆਨ ਦੇ ਵਿੱਚ ਇਹ ਲਿਆ ਦੇਵਾਂ ਕਿ ਮਨਰੇਗਾ ਜਿਹੜੀ ਸਕੀਮ ਅੱਜ ਵੀ ਚੱਲ ਰਹੀ ਹੈ, ਉਹ ਉਹਨਾਂ ਦੀ ਹੀ ਦੇਣ ਸੀ।
ਜੀ ਬਿਲਕੁਲ।
ਰਾਈਟ ਟੂ ਇਨਫੋਰਮੇਸ਼ਨ ਉਹਨਾਂ ਦੀ ਹੀ ਦੇਣ ਸੀ। ਰਾਈਟ ਟੂ ਇਨਫੋਰਮੇਸ਼ਨ ਅੱਜ ਦੇ ਸਮੇਂ ਦੇ ਵਿੱਚ ਅਗਰ ਕੋਈ ਤੁਹਾਨੂੰ ਲੱਗਦਾ ਕੋਈ ਤੁਹਾਡੀ ਗ੍ਰਾਮ ਪੰਚਾਇਤ, ਤੁਹਾਡੀ ਨਗਰ ਨਿਗਮ, ਤੁਹਾਡਾ ਕੌਂਸਲਰ ਘਪਲਾ ਕਰ ਰਿਹਾ, ਹਾਲਾਂਕਿ ਐਮ ਐਲ ਏ, ਮੁੱਖ ਮੰਤਰੀ ਤੱਕ ਕੋਈ ਘਪਲਾ ਕਰ ਰਿਹਾ, ਤੁਸੀਂ ਇੱਕ ਵੀਹ ਰੁਪਏ ਦੇਣੇ ਨੇ, ਸਿਰਫ ਵੀਹ ਰੁਪਏ, ਵੀਹ ਰੁਪਏ ਦਿਓ, ਆਰ ਟੀ ਆਈ ਪਾਓ, ਤੁਹਾਨੂੰ ਸੰਬੰਧਿਤ ਮਹਿਕਮਾ ਉਸ ਚੀਜ਼ ਦਾ ਸਾਰਾ ਬਾਇਓਡਾਟਾ ਕੱਢ ਕੇ ਦੇਗਾ।
ਜੀ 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 ਹੂੰ ਹੂੰ
ਹਾਲਾਂਕਿ ਬਸ਼ਰਤੇ ਇਹ ਆ ਕਿ ਮਹਿਕਮਾ ਬੇਈਮਾਨ ਨਾ ਹੋਵੇ,
ਜੀ ਬਿਲਕੁਲ।
ਸ਼ਰਤ ਇਹ ਆ ਮਹਿਕਮਾ ਬੇਈਮਾਨ ਨਾ ਹੋਵੇ, ਮਹਿਕਮਾ ਸਹੀ ਹੋਵੇ, ਆਪਦੇ ਅਫਸਰ ਦੀ ਸਾਈਡ ਨਾ ਲੈਂਦਾ ਹੋਵੇ, ਉਹ ਬਖੂਬੀ ਤਰੀਕੇ ਨਾਲ ਤੁਹਾਡੇ ਟੇਬਲ ਤੇ ਪਈ ਹੋਊਗੀ। ਇਹ ਸਾਨੂੰ ਦੇਣ ਆ ਡਾਕਟਰ ਮਨਮੋਹਨ ਸਿੰਘ ਦੀ। ਹੋਰ ਜੇ ਗੱਲਾਂ ਕਰੀਏ ਤਾਂ ਗੱਲਾਂ ਕਰਦੇ ਕਰਦੇ ਚਾਰ ਐਪੀਸੋਡ ਲੱਗ ਜਾਣਗੇ ਕਿ ਡਾਕਟਰ ਮਨਮੋਹਨ ਸਿੰਘ ਦੀ ਭਾਰਤ ਨੂੰ ਕੀ ਦੇਣਾ, ਉਹਨਾਂ ਦੀ ਬੋਲਣ ਦਾ ਨਜ਼ਰੀਆ। ਉਹ ਕਹਿੰਦੇ ਕਿ ਇੱਜ਼ਤ ਲਈ ਨਹੀਂ ਜਾਂਦੀ, ਇੱਜ਼ਤ ਕਮਾਉਣੀ ਪੈਂਦੀ ਹੈ।
ਕਮਾਉਣੀ ਪੈਂਦੀ ਹੈ, ਬਿਲਕੁਲ ਤੁਸੀਂ ਸਹੀ ਕਿਹਾ।
ਉਹਨਾਂ ਨੇ ਉਹਨਾਂ ਨੇ ਇੱਜ਼ਤ ਕਮਾਈ ਸੀ, ਉਹਨਾਂ ਨੇ ਇੱਜ਼ਤ ਕਮਾਈ ਸੀ।
ਜੀ
ਮੈਂ ਕਿਸੇ ਵੀ ਪ੍ਰਧਾਨ ਮੰਤਰੀ, ਚਾਹੇ ਹੁਣ ਦੇ ਪ੍ਰਧਾਨ ਮੰਤਰੀ, ਚਾਹੇ ਪਿਛਲੇ ਰਹਿ ਚੁੱਕੇ ਪ੍ਰਧਾਨ ਮੰਤਰੀ, ਆਪਾਂ ਕਿਸੇ ਨੂੰ ਵੀ ਮਾੜਾ ਨਹੀਂ ਕਹਿੰਦੇ, ਪਰ ਡਾਕਟਰ ਮਨਮੋਹਨ ਸਿੰਘ ਦੀ ਛਵੀ ਜਿਹੜੀ ਸੀਗੀ ਉਹ ਇੱਕ ਅਲੱਗ ਤਰੀਕੇ ਦੀ ਛਵੀ ਸੀ।
ਜੀ ਜੀ ਜੀ
ਉਹਨਾਂ ਦਾ ਜੋ ਬੋਲਣਾ, ਕਹਿ ਲਈਏ ਇੱਕ ਤਾਂ ਬੋਲ ਦੇਣਾ ਕੁਛ ਵੀ, ਉਹ ਪਹਿਲਾਂ ਤੋਲਦੇ ਸੀ ਫਿਰ ਬੋਲਦੇ ਸੀ।
ਜੀ ਜੀ
ਹਰ ਚੀਜ਼ ਨੂੰ ਜਾਂਚਣਾ ਪਰਖਣਾ ਕਿ ਮੈਂ ਕੀ ਬੋਲਾਂਗਾ।
ਹੂੰ
ਤੁਸੀਂ ਹਿਸਾਬ ਲਾਓ, ਉਹਨਾਂ ਨੇ ਆਪਦੇ ਦਸ ਸਾਲ ਦੇ ਟਨਿਓਰ ਦੇ ਵਿੱਚ ਇੱਕ ਸੌ ਤੋਂ ਉੱਪਰ ਤੱਕ ਦੀਆਂ ਪ੍ਰੈਸ ਕਾਨਫਰੰਸਸ ਕੀਤੀਆਂ।
ਜੀ
ਮੋਦੀ ਸਾਹਿਬ, ਸਾਡੇ ਨਰਿੰਦਰ ਮੋਦੀ ਜੀ, ਮਾਨਯੋਗ ਪ੍ਰਧਾਨ ਮੰਤਰੀ, ਉਹਨਾਂ ਨੇ ਇੱਕ ਵੀ ਪ੍ਰੈਸ ਕਾਨਫਰੰਸ ਪੱਤਰਕਾਰਾਂ ਨਾਲ ਸਿੱਧੇ ਤੌਰ ਤੇ ਬਿਲਕੁਲ ਨਹੀਂ ਕੀਤੀ।
ਨਹੀਂ ਕੀਤੀ।
ਮਨ ਕੀ ਬਾਤ ਕੀਤੀ ਹੈ ਔਰ ਰੇਡੀਓ ਤੋਂ ਆਉਂਦੇ ਨੇ, ਟੀਵੀ ਤੇ ਆਉਂਦੇ ਨੇ, ਇੱਕ ਪਾਸੜ ਗੱਲਬਾਤ ਹੁੰਦੀ ਹੈ।
ਜੀ ਜੀ
ਪਰ ਡਾਕਟਰ ਮਨਮੋਹਨ ਸਿੰਘ ਅਜਿਹੇ ਸੀਗੇ ਜੋ ਸਰੇਆਮ ਆ ਕੇ ਮੀਡੀਆ ਦੇ ਵਿੱਚ ਬੈਠਦੇ ਸੀ, ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਸੀ ਬਖੂਬੀ ਤਰੀਕੇ ਦੇ ਨਾਲ, ਤੇ ਉਸ ਤੋਂ ਬਾਅਦ ਉਹਨਾਂ ਦੇ ਜਵਾਬ ਇੰਨੇ ਸੈਟੀਸਫੈਕਟਰੀ ਹੁੰਦੇ ਸੀਗੇ ਕਿ ਕਿਸੇ ਪੱਤਰਕਾਰ ਦੀ ਹਿੰਮਤ ਨਹੀਂ ਸੀ ਹੁੰਦੀ ਕਿ ਉਹਨਾਂ ਨੂੰ ਕਾਊਂਟਰ ਸਵਾਲ ਕਰ ਦੇਵੇ।
ਕਾਊਂਟਰ ਸਵਾਲ ਕਰਦੇ, ਬਿਲਕੁਲ।
ਮੈਂ ਲਾਸਟ ਗੱਲ ਇੱਥੇ ਡਾਕਟਰ ਮਨਮੋਹਨ ਸਿੰਘ ਦੀ ਇਹੀ ਗੱਲ ਕਰਨੀ ਚਾਹਾਂਗਾ ਕਿ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਘਾਲਣਾ ਘਾਲੀ।
ਜੀ
ਆਪਣੇ ਜੀਵਨ ਦੇ ਵਿੱਚ ਉਹਨਾਂ ਨੇ ਕਹਿ ਲਈਏ ਕਿ ਆਜ਼ਾਦੀ ਦੀ ਜਿਹੜੀ ਲੜਾਈ ਆ ਉਹ ਵੀ ਦੇਖੀ, ਠੀਕ ਹੈ ਜੀ, ਉਸ ਸਮੇਂ ਉਹ ਬਾਲਗ ਸੀਗੇ, ਤੇ ਵੰਡ ਵੀ ਦੇਖੀ, ਵੰਡ ਦਾ ਉਹ ਦੌਰ ਵੀ ਦੇਖਿਆ, ਆਪਣੇ ਸਮੇਂ ਦੇ ਵਿੱਚ ਉਹਨਾਂ ਨੇ ਚੁਰਾਸੀ ਵੀ ਦੇਖੀ, ਆਪਣੇ ਸਮੇਂ ਦੇ ਵਿੱਚ ਉਹਨਾਂ ਨੇ ਬਹੁਤ ਕੁਝ ਦੇਖਿਆ।
ਜੀ ਬਿਲਕੁਲ।
ਔਰ ਉਹ ਇੱਕੋ ਇੱਕ ਪ੍ਰਧਾਨ ਮੰਤਰੀ ਅਜਿਹੇ ਸੀਗੇ ਜਿਨ੍ਹਾਂ ਨੇ ਆਪਦੀ ਹੀ ਸਰਕਾਰ ਦੇ ਉੱਤੇ ਇਹ ਆਰੋਪ ਲਗਾ ਦਿੱਤਾ ਸੀ ਕਿ ਅਗਰ ਪੀਐਮ ਫੰਡ ਦੇ ਵਿੱਚੋਂ ਸੌ ਰੁਪਈਆ ਰਿਲੀਫ ਲਈ ਜਾਂਦਾ ਹੈ ਤਾਂ ਪੱਚੀ ਪੈਸੇ ਨਾਗਰਿਕ ਤੱਕ ਪਹੁੰਚਦਾ ਹੈ, ਸਿਰਫ ਪੱਚੀ ਪੈਸੇ ਸੌ ਦੇ ਵਿੱਚੋਂ, ਵੀ ਐਡੀ ਕਰਪਟ ਹੋ ਚੁੱਕੀ ਹੈ ਸਾਡੀ ਸਰਕਾਰ।
ਜੀ ਜੀ ਜੀ
ਇਹ ਚੀਜ਼ ਨੂੰ ਮੈਂ ਇੱਥੇ ਐਂਡ ਕਰਨਾ ਚਾਹਾਂਗਾ ਕਿਉਂਕਿ ਜਿੰਨੀਆਂ ਗੱਲਾਂ ਡਾਕਟਰ ਮਨਮੋਹਨ ਸਿੰਘ ਦੀ ਕੀਤੀਆਂ ਜਾਣ ਉਹ ਘੱਟ ਨੇ।
ਜੀ
ਮੈਂ ਫਿਰ ਤੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਅਜਿਹਾ ਅਰਥ ਸ਼ਾਸਤਰੀ ਸ਼ਾਇਦ ਹੀ ਕਦੇ ਸਾਨੂੰ ਦੁਬਾਰਾ ਦੇਖਣ ਨੂੰ ਮਿਲੇ। ਜੀ
ਬਲਵੰਤ ਜੀ, ਬਹੁਤ ਹੀ ਅੱਛੀ ਗੱਲ ਕੀਤੀ ਹੈ। ਅਸੀਂ ਡਾਕਟਰ ਮਨਮੋਹਨ ਦੀ ਗੱਲ ਕਰ ਰਹੇ ਹਾਂ, ਸਾਡੇ ਸਾਬਕਾ ਪ੍ਰਧਾਨ ਮੰਤਰੀ ਰਹੇ ਨੇ ਤੇ ਅੱਜ ਅੰਤਿਮ ਅਰਦਾਸ ਸੀ, ਲੋਕਾਂ ਦੀਆਂ ਅੱਖਾਂ ਨਮ ਸੀਗੀਆਂ।
ਜੀ ਜੀ
ਦੂਜੇ ਪਾਸੇ ਆਪਾਂ ਦੇਖੀਏ ਤਾਂ ਜਗਜੀਤ ਡੱਲੇਵਾਲ ਦੀ ਜੇਕਰ ਗੱਲ ਕਰੀਏ ਤਾਂ ਮਰਨ ਵਰਤ ਤੇ ਬੈਠੇ ਹੋਏ ਨੇ, ਹਾਲਤ ਕਾਫੀ ਜ਼ਿਆਦਾ ਨਾਜ਼ੁਕ ਹੈ ਤੇ ਉਹਨਾਂ ਦੇ ਵੀ ਕਾਫੀ ਯੋਗਦਾਨ ਰਹੇ ਨੇ।
ਜੀ
ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਹੁਣ ਇੱਕ ਮੀਟਿੰਗ ਹੋਣੀ ਸੀ, ਬੈਠਕ ਹੋਣੀ ਸੀ, ਜਿਸ ਨੂੰ SKM ਦੇ ਵੱਲੋਂ ਤੇ ਹੋਰ ਜਥੇਬੰਦੀਆਂ ਦੇ ਵੱਲੋਂ ਪਹਿਲਾਂ ਤਾਂ ਬਾਈਕਾਟ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ SKM ਦੇ ਵੱਲੋਂ।
ਜੀ ਜੀ ਜੀ
ਕਿਸ ਤਰ੍ਹਾਂ ਦੇਖਦੇ ਹੋ ਇਸ ਪ੍ਰੈਸ ਕਾਨਫਰੰਸ?
ਜੀ। ਦੇਖੋ ਮੈਮ, ਜਿਹੜੀ ਤੁਸੀਂ ਗੱਲ ਕੀਤੀ ਡਾਕਟਰ ਮਨਮੋਹਨ ਸਿੰਘ ਵਾਲੀ ਤੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਵਾਲੀ, ਦੇਖੋ ਦੇਖਿਆ ਜਾਵੇ ਤਾਂ ਦੋਨੇ ਹੀ ਪੰਜਾਬੀ ਨੇ, ਦੋਨੇ ਹੀ ਸਿੱਖ ਸਰਦਾਰ ਨੇ, ਪਰ ਥੋੜ੍ਹਾ ਜਿਹਾ ਡਿਫਰੈਂਸ ਜ਼ਰੂਰ ਰਹੇਗਾ ਕਿਉਂਕਿ ਉਹ ਅਰਥ ਸ਼ਾਸਤਰੀ ਸੀ, ਬਹੁਤ ਵੱਡੇ ਅਰਥ ਸ਼ਾਸਤਰੀ ਸੀ।
ਹੂੰ ਹੂੰ ਜੀ
ਪਰ ਜਗਜੀਤ ਸਿੰਘ ਡੱਲੇਵਾਲ ਦੀ ਵੀ ਘਾਲਣਾ ਥੋੜ੍ਹੀ ਨਹੀਂ ਹੈ, ਵੱਡੀ ਘਾਲਣਾ, ਵੱਡਾ ਕਹਿ ਲਈਏ ਕਿ ਜਥੇਬੰਦੀ ਦੇ ਰੂਪ ਦੇ ਵਿੱਚ ਵੱਡਾ ਯੋਗਦਾਨ ਹੈ।
ਜੀ ਜੀ
ਔਰ ਜਿਹੜਾ ਅੱਜ ਅੱਜ ਦੇ ਟਾਈਮ ਦੇ ਵਿੱਚ ਯੋਗਦਾਨ ਪਾਇਆ ਜਾ ਰਿਹਾ, ਇੰਨੀ ਠੰਡ ਦੇ ਵਿੱਚ ਕੈਂਸਰ ਦੇ ਮਰੀਜ਼ ਹੋਣ ਹੋਣ ਇੰਨੀ ਠੰਡ ਹੋਵੇ ਔਰ ਮੈਡੀਕਲ ਸਹੂਲਤਾਂ ਲੈਣ ਤੋਂ ਮਨਾ ਕਰ ਦਿੱਤਾ ਜਾਵੇ, ਵੱਡੀ ਗੱਲ ਹੈ।
ਜੀ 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 ਵੱਡੀ ਗੱਲ ਹੈ, ਬਿਲਕੁਲ
ਅੱਜ ਕੱਲ੍ਹ ਇੱਕ ਤੀਹ ਸਾਲ ਦਾ ਬੰਦਾ, ਪੈਂਤੀ ਸਾਲ ਦਾ ਬੰਦਾ ਇੱਕ ਦਿਨ ਇੱਕ ਡੰਗ ਰੋਟੀ ਤੋਂ ਭੁੱਖਾ ਰਹਿ ਜਾਵੇ, ਉਹ ਕਲਪਣ ਲੱਗ ਜਾਂਦਾ।
ਬਿਲਕੁਲ। ਕੋਈ ਵੀ ਆਪਣੇ ਜੀਵਨ ਤੋਂ ਇਸ ਤਰ੍ਹਾਂ ਆਪਣੇ ਜੀਵਨ ਨੂੰ ਦਾਅ ਤੇ ਨਹੀਂ ਲਾਉਣ ਨੂੰ ਤਿਆਰ ਹੁੰਦਾ।
ਉਹਨਾਂ ਨੂੰ ਤਾਂ ਨਹੀਂ ਨਹੀਂ ਲਾਉਂਦਾ, ਬਿਲਕੁਲ ਸਹੀ ਗੱਲ ਹੈ, ਨਹੀਂ ਲਾਉਂਦਾ। ਉਹ ਉਹਨਾਂ ਨੂੰ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਹੈਗਾ।
ਬਿਲਕੁਲ
ਤੁਸੀਂ ਗੱਲ ਕੀਤੀ ਮੀਟਿੰਗ ਦੀ, ਮੀਟਿੰਗ ਅੱਜ ਗਿਆਰਾਂ ਵਜੇ ਪੀ ਡਬਲਿਊ ਡੀ ਡਿਪਾਰਟਮੈਂਟ ਦੇ ਵਿੱਚ ਜਿਹੜਾ ਰੈਸਟ ਹਾਊਸ ਹੈਗਾ ਉਹਦੇ ਵਿੱਚ ਹੋਣੀ ਸੀ।
ਜੀ।
SKM ਤੇ ਹੋਰ ਜਥੇਬੰਦੀਆਂ ਵੱਲੋਂ ਇਨਕਾਰ ਕਰ ਦਿੱਤਾ ਗਿਆ ਕਿ ਅਸੀਂ ਇਸ ਮੀਟਿੰਗ ਦਾ ਹਿੱਸਾ ਨਹੀਂ ਬਣਾਂਗੇ।
ਜੀ ਹੂੰ
ਉੱਥੇ ਨਾ ਤਰਕ ਇਹ ਸੀਗਾ ਕਿ ਜਿਹੜੇ ਅਸੀਂ ਮੁੱਦੇ ਲੈ ਕੇ ਜਾਣੇ ਨੇ ਉਹ ਮੁੱਦਿਆਂ ਉੱਤੇ ਚਰਚਾ ਨਹੀਂ ਸੀ ਹੋ ਰਹੀ, ਕਿਉਂਕਿ ਇੱਕ ਚੀਜ਼ ਤੁਹਾਨੂੰ ਪਹਿਲਾਂ ਇੱਕ ਪੁਲੰਦਾ ਪ੍ਰੋਵਾਈਡ ਕਰਵਾਇਆ ਜਾਂਦਾ ਕਿ ਇਹਨਾਂ ਇਹਨਾਂ ਮੁੱਦਿਆਂ ਉੱਤੇ ਚਰਚਾ ਹੋਣੀ ਹੈ, ਇਹਨਾਂ ਇਹਨਾਂ ਮੁੱਦਿਆਂ ਉੱਤੇ ਆਪਣੇ ਸਪੋਕਸਮੈਨ ਪਰਸਨ ਤੈਅ ਕਰ ਲਓ ਕੌਣ ਬੋਲੇਗਾ, ਕੌਣ ਕੀ ਬੋਲੇਗਾ, ਤੇ ਅਸੀਂ ਇਹ ਮੁੱਦੇ ਲੈ ਕੇ ਆ ਰਹੇ ਹਾਂ।
ਜੀ ਹੂੰ ਜੀ ਜੀ
ਉਹ ਕਹਿੰਦੇ ਉਹ ਮੁੱਦੇ ਸਾਡੇ ਨਹੀਂ ਸਨ, ਉਹ ਮੁੱਦਿਆਂ ਨੂੰ ਲੈ ਕੇ ਅਸੀਂ ਮਨ ਵਰਤੇ ਅਸੀਂ ਨਹੀਂ ਬੈਠੇ ਹੋਏ।
ਹੂੰ ਜੀ
ਦੂਸਰੀ ਗੱਲ, ਉਸ ਤੋਂ ਬਾਅਦ SKM ਦੀ ਖੁਦ ਹੀ ਮੀਟਿੰਗ ਹੁੰਦੀ ਆ, ਆਪਣੀ ਮੀਟਿੰਗ ਹੁੰਦੀ ਆ।
ਜੀ
ਮੀਟਿੰਗ ਹੋਣ ਤੋਂ ਬਾਅਦ ਉਗਰਾਹਾਂ ਸਾਹਿਬ ਹੋਣ, ਰੁਲਦੂ ਸਾਹਿਬ, ਰੁਲਦੂ ਮਾਨਸਈਆ ਹੋਣ, ਇਹ ਸਾਰੇ ਇਕੱਠੇ ਹੋ ਕੇ ਲੁਧਿਆਣਾ ਪ੍ਰੈਸ ਕਾਨਫਰੰਸ ਕਰਦੇ ਨੇ।
ਜੀ
ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਗੱਲ ਨਿਕਲ ਕੇ ਸਾਹਮਣੇ ਆਈ ਹੈ, ਰੁਲਦੂ ਸਿੰਘ ਜੀ ਦਾ ਬਿਆਨ ਹੈ ਕਿ ਆਪਣੇ ਜਗਜੀਤ ਸਿੰਘ ਜਿਹੜੇ ਡੱਲੇਵਾਲ ਨੇ, ਉਹ ਕਹਿ ਰਹੇ ਨੇ ਕਿ ਅਗਰ ਕੇਂਦਰ ਸਰਕਾਰ ਪਹਿਲ ਕਰਦੀ ਆ ਗੱਲਬਾਤ ਕਰ, ਅਸੀਂ ਤਾਂ ਕਰ ਹੀ ਰਹੇ ਹਾਂ ਪਹਿਲ ਗੱਲਬਾਤ ਕਰਨ ਦੀ, ਜੇ ਗੱਲਬਾਤ ਕਰਨ ਦੀ ਪਹਿਲ ਕਰਦੀ ਆ ਤਾਂ ਮੈਂ ਮੈਡੀਕਲ ਸਹੂਲਤ ਲੈਣ ਨੂੰ ਤਿਆਰ ਹਾਂ।
ਜੀ ਜੀ ਹੂੰ ਬਿਲਕੁਲ,
ਉਹਨਾਂ ਨੇ ਗੱਲ ਸਪਸ਼ਟ ਕਰ ਦਿੱਤੀ ਕਿ ਗੱਲਬਾਤ ਕਰਨ ਲਈ ਤਿਆਰ ਹੁੰਦੀ ਹੈ, ਟੇਬਲ ਟਾਕ ਲਈ ਤਿਆਰ ਹੁੰਦੇ ਨੇ, ਤਾਂ ਅਸੀਂ ਮੈਡੀਕਲ ਸਹੂਲਤ ਲੈਣ ਨੂੰ ਤਿਆਰ ਹਾਂ, ਮੈਂ ਮੈਡੀਕਲ ਸਹੂਲਤ ਬਿਲਕੁਲ ਲਊਂਗਾ।
ਹੂੰ ਹੂੰ ਹੂੰ
ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਸਾਢੇ ਪੰਜ ਸੌ ਮੀਟਰ ਦੂਰ ਜਿੱਥੇ ਡੱਲੇਵਾਲ ਸਾਹਿਬ ਬੈਠੇ ਨੇ, ਸਾਢੇ ਪੰਜ ਸੌ ਮੀਟਰ ਦੂਰ, ਭਾਵ ਅੱਧਾ ਕਿਲੋਮੀਟਰ ਦੂਰ ਇੱਕ ਹਵੇਲੀ ਹੈ, ਉਸ ਹਵੇਲੀ ਨੂੰ ਹੌਸਪੀਟਲ ਦਾ ਰੂਪ ਦੇ ਦਿੱਤਾ ਗਿਆ।
ਜੀ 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 ਜੀ
ਉਹਦੇ ਵਿੱਚ ਮਤਲਬ ਕਿ ਕੋਈ ਵੀ ਐਮਰਜੈਂਸੀ ਵਾਪਰਦੀ ਹੈ ਤਾਂ ਤੁਰੰਤ ਉਹਨਾਂ ਨੂੰ ਉੱਥੇ ਸ਼ਿਫਟ ਕੀਤਾ ਜਾ ਸਕਦਾ, ਕਿਉਂਕਿ ਉੱਥੇ ਆਈ ਸੀ you ਵਾਰਡ ਵਗੈਰਾ ਬਣਾ ਦਿੱਤੇ ਗਏ ਨੇ।
ਜੀ ਲਿਜਾਇਆ ਜਾਏ, ਬਿਲਕੁਲ ਜੀ
ਤੇ ਗੱਲ ਕੀਤੀ ਆਪਾਂ ਇਸ ਚੀਜ਼ ਦੀ ਕਿ ਮੈਡੀਕਲ ਸਹੂਲਤ ਦੀ, ਉਹਨਾਂ ਨੇ ਅੱਜ ਇੱਕ ਗੱਲ ਇਹਦੇ ਵਿੱਚ ਇਹ ਵੀ ਮੈਂਸ਼ਨ ਕੀਤੀ ਹੈ ਕਿ ਸਾਡਾ ਜਿਹੜੇ ਮਨਸ਼ਾ ਹੈਗੀ ਆ ਵੀ ਉਹ ਸਾਡਾ ਪੰਜਾਬ ਸਰਕਾਰ ਨੂੰ ਨੀਚਾ ਦਿਖਾਉਣਾ ਨਹੀਂ ਆ, ਇਹ ਸਾਡਾ ਮਕਸਦ ਹੈਗਾ ਵੀ ਜਿਹੜੀ ਸਾਡੀ ਪੰਜਾਬ ਸਰਕਾਰ ਆ ਸਾਡਾ ਸਾਥ ਦੇਵੇ।
ਹੂੰ ਹੂੰ ਬਿਲਕੁਲ।
ਪਿਛਲੇ ਬੀਤੇ ਰੋਜ਼ ਭਗਵੰਤ ਸਿੰਘ ਮਾਨ ਰੈਲੀ ਕਰਦੇ ਨੇ, ਮਾਫ ਕਰਨਾ ਪ੍ਰੈਸ ਕਾਨਫਰੰਸ ਕਰਦੇ ਨੇ। ਪ੍ਰੈਸ ਕਾਨਫਰੰਸ ਦੇ ਵਿੱਚ ਉਹ ਕਹਿੰਦੇ ਨੇ ਕਿ ਜਿਹੜਾ ਤੁਸੀਂ ਤੀਹ ਦਾ ਬੰਦ ਦਾ ਸੱਦਾ ਦਿੱਤਾ ਸੀ, ਤੀਹ ਦਸੰਬਰ ਦਾ ਬੰਦ ਦਾ ਸੱਦਾ ਸੀ, ਸੌ ਕਰੋੜ ਦਾ ਘਾਟਾ ਪੰਜਾਬ ਨੂੰ ਪਿਆ, ਕੇਂਦਰ ਨੂੰ ਕੁਛ ਨਹੀਂ ਫਰਕ ਪਿਆ।
ਜੀ ਜੀ
ਇੱਕ ਗੱਲ ਉਹਨਾਂ ਨੇ ਕਹੀ। ਦੂਜੀ ਗੱਲ ਉਹਨਾਂ ਨੇ ਕਹੀ ਕਿ ਆਮ ਜਨਤਾ ਪਰੇਸ਼ਾਨ ਹੋਈ।
ਜੀ
ਤੀਜੀ ਗੱਲ ਉਹਨਾਂ ਨੇ ਇਹ ਗੱਲ ਕਹੀ ਕਿ ਤੁਸੀਂ ਕੇਂਦਰ ਨਾਲ ਮੱਥਾ ਤੁਸੀਂ ਲਾ ਲਾਓਗੇ ਤੇ ਕੇਂਦਰ ਚਾਹੁੰਦਾ ਗਾ ਕਿ ਪੰਜਾਬ ਸਰਕਾਰ ਡੱਲੇਵਾਲ ਸਾਹਿਬ ਨੂੰ ਚੱਕੇ ਤੇ ਡੱਲੇਵਾਲ ਸਾਹਿਬ ਦੇ ਸਾਥੀਆਂ ਦਾ ਤੇ ਪੰਜਾਬ ਸਰਕਾਰ ਦੇ ਜੋ ਕਾਰਕੁਨ ਨੇ ਉਹਨਾਂ ਦਾ ਆਪਸ ਵਿੱਚ ਕਲੈਸ਼ ਹੋਵੇ, ਜੋ ਕੇਂਦਰ ਚਾਹੁੰਦਾ ਗਾ।
ਜੀ ਜੀ ਜੀ
ਇਹ ਵਰਡਿੰਗ ਮੇਰੀ ਨਹੀਂ, ਭਗਵੰਤ ਸਿੰਘ ਮਾਨ ਦੀ ਹੈ, ਮੁੱਖ ਮੰਤਰੀ ਪੰਜਾਬ ਦੀ ਹੈ, ਇਹ ਵਰਡਿੰਗ ਉਹਨਾਂ ਨੇ ਵਰਤੀ।
ਜੀ ਜੀ ਬਿਲਕੁਲ ਜੀ।
ਠੀਕ ਹੈ ਜੀ। ਅੱਜ ਜਿਹੜੀ ਮੀਟਿੰਗ ਹੋਈ ਆ SKM ਦੀ, ਉਹ SKM ਦੀ ਮੀਟਿੰਗ ਦੇ ਵਿੱਚੋਂ ਬਾਹਰ ਆ ਕੇ ਸਾਡੇ ਪੱਤਰਕਾਰ ਅਭਿਸ਼ੇਕ ਜਲੋਟਾ ਨੂੰ ਹਰਿੰਦਰ ਸਿੰਘ ਲੱਖੇਵਾਲ ਨੇ ਇੱਕ ਬਿਆਨ ਦਿੱਤਾ ਗਾ।
ਹੂੰ
ਉਹਦੇ ਵਿੱਚ ਉਹਨਾਂ ਨੇ ਕਿਹਾ ਗਾ ਕਿ ਜਿਹੜੇ ਭਗਵੰਤ ਸਿੰਘ ਮਾਨ ਹੁਣੀ ਨੇ ਜਾਂ ਮੁੱਖ ਮੰਤਰੀ ਆਪਣੇ ਕਹਿ ਲਈਏ ਕਿ ਪੰਜਾਬ ਸਰਕਾਰ ਆ ਗਈ, ਪੰਜਾਬ ਸਰਕਾਰ ਜਿੰਨੀਆਂ ਵੀ ਫਸਲਾਂ ਨੇ ਉਹਨਾਂ ਤੇ ਐਮ ਐਸ ਪੀ ਤੈਅ ਕਰੇ।
ਹੂੰ ਹੂੰ
ਇੱਕ ਕੇਂਦਰ ਵੱਲੋਂ ਇੱਕ ਨਵੀਂ ਖੇਤੀ ਨੀਤੀ ਬਣਾਈ ਗਈ ਆ, ਉਹ ਖੇਤੀ ਨੀਤੀ ਜਿਹੜੀ ਉਹ ਲਾਗੂ ਨਾ ਹੋਣ ਦਿੱਤੀ ਜਾਵੇ।
ਜੀ ਬਿਲਕੁਲ
ਉਹ ਕਿ ਉਹਨਾਂ ਨੇ ਜਿਹੜੇ ਕੇਂਦਰ ਆ ਉਹਨਾਂ ਨੇ ਉਹਨਾਂ ਨੇ ਵੀ ਇੱਕ ਇਹਨੂੰ ਚੀਜ਼ ਨੂੰ ਗੋਲ ਕਰ ਦਿੱਤਾ।
ਜੀ
ਉਹਨਾਂ ਨੇ ਕਿਹਾ ਕਿ ਇਹ ਰਾਜਾਂ ਦਾ ਮੁੱਦਾ ਗਾ, ਜਿੰਨੀਆਂ ਵੀ ਸਟੇਟਾਂ ਨੇ ਉਹਨਾਂ ਦਾ ਮੁੱਦਾ ਗਾ।
ਜੀ ਬਿਲਕੁਲ
ਜੇ ਉਹ SKM ਕਹਿੰਦੀ ਹੈ ਜੇ ਸਟੇਟਾਂ ਦਾ ਮੁੱਦਾ ਗਾ ਤਾਂ ਜਿਹੜੀ ਪੰਜਾਬ ਸਟੇਟ ਆ ਉਹ ਆਪਦੀ ਅਸੈਂਬਲੀ ਬੁਲਾਵੇ, ਅਸੈਂਬਲੀ ਬੁਲਾ ਕੇ ਜਿਹੜਾ ਬਿੱਲ ਆ ਉਹਨੂੰ ਸਿਰੇ ਤੋਂ ਖਾਰਜ ਕਰ ਦੇਵੇ।
ਬਿਲਕੁਲ
ਠੀਕ ਹੈ ਜੀ, ਤੇ ਐਮ ਐਸ ਪੀ ਤੈਅ ਕਰ ਦੇਵੇ, ਚਾਹੇ ਪ੍ਰਾਈਵੇਟ ਖਰੀਦੇ ਕੋਈ ਸਰਕਾਰੀ ਖਰੀਦੇ, ਐਮ ਐਸ ਪੀ ਤੋਂ ਥੱਲੇ ਨਾ ਖਰੀਦੇ।
ਹੂੰ ਜੀ
ਔਰ ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਸਵਾਮੀਨਾਥਨ ਦੀ ਰਿਪੋਰਟਾਂ ਜਿਹੜੀਆਂ ਉਹ ਵੀ ਲਾਗੂ ਕੀਤੀਆਂ ਜਾਣ।
ਹੂੰ
ਇੱਥੇ ਹੋਰ ਵੀ ਮੈਂ ਦੋ ਤਿੰਨ ਗੱਲਾਂ ਮੈਂਸ਼ਨ ਕਰਨੇ ਚਾਹਾਂਗਾ, ਥੋੜ੍ਹੀ ਮਾਫ ਕਰਨਾ ਲੰਬੀ ਹੋ ਜਾਏਗੀ।
ਬਿਲਕੁਲ।
ਉਹਦੇ ਵਿੱਚ ਕੀ ਕਿਹਾ ਕਿ ਜਿਹੜੇ ਨਹਿਰਾਂ ਨਿਕਲ ਰਹੀਆਂ ਨੇ, ਇੱਕ ਮਾਲਵਾ ਨਹਿਰ ਦੇ ਜ਼ਿਕਰ ਅਕਸਰ ਭਗਵੰਤ ਸਿੰਘ ਮਾਨ ਕਰਦੇ ਤੁਸੀਂ ਸੁਣੇ ਹੋਣਗੇ।
ਹੂੰ ਜੀ
ਉਹਨਾਂ ਨੇ ਕਿਹਾ ਕਿ ਜਿਹੜੀ ਮਾਲਵਾ ਨਹਿਰ ਨਿਕਲ ਰਹੀ ਹੈ, ਉਹ ਨਹਿਰ ਆ ਜਿਹੜੀ ਉਹ ਪੱਕੀ ਕੀਤੀ ਜਾ ਰਹੀ, ਨੀਚੋਂ ਕੰਕਰੀਟ ਪਾਇਆ ਜਾ ਰਿਹਾ, ਕੰਧਾਂ ਤੇ ਵੀ ਕੰਕਰੀਟ ਹੈ।
ਜੀ
ਚਲੋ ਕੰਧਾਂ ਕੰਧਾਂ ਤੇ ਕੰਕਰੀਟ ਤਾਂ ਪਾਉਣਾ ਪੈਂਦਾ ਕਿਉਂਕਿ ਆਲੇ ਦੁਆਲੇ ਕਿਨਾਰੇ ਨਾ ਖੁਰ ਜਾਣ, ਇਸ ਕਾਰਨ ਹੁੰਦਾ।
ਜੀ
ਜਿਹੜੀ ਨੀਚੋਂ ਆ ਕੰਕਰੀਟ ਪਾਈ ਜਾ ਰਹੀ, ਉਹ ਕੰਕਰੀਟ ਨਾ ਪਾਈ ਜਾਵੇ।
ਜੀ
ਕਿਉਂ? ਕਿਉਂਕਿ ਜੇ ਉਹ ਕੱਚਾ ਰਹੂਗਾ ਤਾਂ ਪਾਣੀ ਰੀਚਾਰਜੇਬਲ ਹੋ ਜਾਊਗਾ, ਵੀ ਪਾਣੀ ਘੱਟੋ ਘੱਟ ਇੱਕ ਡੇਢ ਕਿਲੋਮੀਟਰ ਦੇ ਇਲਾਕੇ ਦੇ ਜਿਹੜੇ ਪਾਣੀ ਨੇ ਉਹਨਾਂ ਦਾ ਉਹ ਜਿਹੜਾ ਕਹਿ ਲਈਏ ਕਿ ਲੈਵਲ ਉੱਚਾ ਆ ਜਾਏਗਾ।
ਹੂੰ ਜੀ
ਇਹ ਗੱਲ ਉਹਨਾਂ ਨੇ ਕਹੀ। ਅਤੇ ਹੋਰ ਇਹਨਾਂ ਨੇ ਕਈ ਗੱਲਾਂ ਦੇ ਵਿੱਚ ਮੈਂ ਸ਼ਾਮਿਲ ਕੀਤੀਆਂ ਕਿ ਅਜਿਹੀਆਂ ਹੀ ਕਈ ਸੂਏ ਕੱਢੇ ਗਏ ਪਿੰਡਾਂ ਦੇ ਵਿੱਚ, ਉਹ ਸੂਏ ਜਿਹੜੇ ਕੱਢੇ ਗਏ ਨੇ ਉਹਨਾਂ ਦੇ ਵੀ ਉਹਨਾਂ ਨੂੰ ਵੀ ਪੱਕਾ ਕੀਤਾ ਜਾ ਰਿਹਾ, ਉਹਨਾਂ ਨੂੰ ਕੱਚਾ ਰੱਖਿਆ ਜਾਵੇ।
ਜੀ ਜੀ
ਇਹ ਚੀਜ਼ਾਂ ਅੱਜ ਐਸ ਕੇ ਐਮ ਦੀ ਮੀਟਿੰਗ ਦੇ ਵਿੱਚ ਹੋਈਆਂ ਨੇ। ਤਾਂ ਮਤਲਬ ਕਿ ਜਿਹੜੀ ਕੁੱਲ ਮਿਲਾ ਕੇ ਗੱਲ ਸਾਹਮਣੇ ਆਈ ਹੈ, ਉਹ ਮੇਨ ਗੱਲ ਇਹੀ ਆਈ ਹੈ, ਕਿਉਂਕਿ ਮੇਨ ਮਕਸਦ, ਮੇਨ ਫੋਕਸ ਸਾਡਾ ਮੀਡੀਆ ਦਾ, ਪੂਰੇ ਪੰਜਾਬ ਦਾ, ਪੂਰੇ ਭਾਰਤ ਦਾ ਇੱਕੋ ਹੀ ਕੇਂਦਰ ਬਣਿਆ ਹੈ, ਡੱਲੇਵਾਲ ਸਾਹਿਬ ਦਾ ਮਰਨ ਵਰਤ।
ਜੀ
ਔਰ ਡੱਲੇਵਾਲ ਸਾਹਿਬ ਦਾ ਮਰਨ ਵਰਤ ਉਹਨਾਂ ਨੇ ਗੱਲ ਕਲੀਅਰ ਸਪਸ਼ਟ ਕਰ ਦਿੱਤੀ ਹੈ ਕਿ ਅਗਰ ਕੇਂਦਰ ਸਰਕਾਰ ਪਹਿਲ ਕਰਦੀ ਹੈ, ਕੇਂਦਰ ਸਰਕਾਰ ਗੱਲਬਾਤ ਕਰਦੀ ਹੈ, ਟੇਬਲ ਟਾਕ ਕਰਦੀ ਹੈ, ਤਾਂ ਮੈਂ ਮੈਡੀਕਲ ਸਹੂਲਤ ਲੈਣ ਨੂੰ ਤਿਆਰ ਹਾਂ।
ਜੀ ਬਿਲਕੁਲ। ਜਿੱਦਾਂ ਤੁਸੀਂ ਪੰਜਾਬ ਸਰਕਾਰ ਦੀ ਗੱਲ ਕਰ ਰਹੇ ਹੋ ਤਾਂ ਅੱਜ ਇੱਕ ਹੋਰ ਵੀ ਬਹੁਤ ਵਧੀਆ ਦੇਖਣ ਨੂੰ ਮਿਲ ਰਿਹਾ ਹੈ ਕਿ ਬੁੱਢੇ ਨਾਲੇ ਨੂੰ ਲੈ ਕੇ ਅਕਸਰ ਵਿਵਾਦ ਖੜਿਆ ਰਹਿੰਦਾ ਹੈ ਤੇ ਅੱਜ ਉੱਥੇ ਇੱਕ ਟ੍ਰੀਟਮੈਂਟ ਪਲਾਂਟ ਲਗਾਇਆ ਜਾ ਰਿਹਾ ਹੈ ਸੰਤ ਸੀਚੇਵਾਲ ਦੇ ਵੱਲੋਂ।
ਜੀ ਹੂੰ ਜੀ
ਕਿਸ ਤਰ੍ਹਾਂ ਦੇਖਦੇ ਹੋ ਕਿ ਇੰਨੇ ਦਿਨਾਂ ਤੋਂ ਇਹ ਪ੍ਰੋਜੈਕਟ ਚੱਲ ਰਿਹਾ ਹੈ, ਕੋਈ ਅੱਗੇ ਨਹੀਂ ਸੀ ਆਉਂਦਾ ਤੇ ਅਚਾਨਕ ਸੰਤ ਸੀਚੇਵਾਲ ਜੀ ਆ ਜਾਂਦੇ ਨੇ ਤੇ ਟ੍ਰੀਟਮੈਂਟ ਪਲਾਂਟ ਲਾਉਣ?
ਦੇਖੋ ਮੈਮ, ਮੈਂ ਸੰਤ ਬਲਬੀਰ ਸਿੰਘ ਸੀਚੇਵਾਲ ਦਾ ਪਰਸਨਲ ਤੌਰ 'ਤੇ ਕਹਿ ਲਈਏ ਕਿ ਜਿਵੇਂ ਉਪਾਸਕ ਲਾ ਲਓ ਜਾਂ ਕਹਿ ਲਈਏ ਕਿ ਮੈਨੂੰ ਉਹਨਾਂ ਦੀ ਛਵੀ ਵਧੀਆ ਲੱਗਦੀ ਆ, ਕਿਉਂਕਿ ਉਹ ਉਹ ਪ੍ਰੈਕਟੀਕਲ 'ਚ ਬਲੀਵ ਕਰਦੇ ਨੇ, ਨਾ ਕਿ ਥਿਓਰੈਟੀਕਲ 'ਚ ਜਾਂ ਬੋਲਣ 'ਚ।
ਜੀ ਹੂੰ ਜੀ ਜੀ
ਬਿਆਨ ਨਹੀਂ ਉਹਨਾਂ ਦਾ ਆਉਂਦਾ, ਉਹ ਕਰਕੇ ਦਿਖਾਉਂਦੇ ਨੇ।
ਜੀ
ਜਿਹੜੇ ਇਲਾਕੇ ਦੇ ਵਿੱਚ ਸੀਚਾ ਸਾਹਿਬ ਰਹਿੰਦੇ ਨੇ, ਸਤਲੁਜ ਦਾ ਕੰਢਾ ਹੋ ਗਿਆ ਜਾਂ ਕਹਿ ਲਈਏ ਕਿ ਇੱਧਰੋਂ ਸੁਲਤਾਨਪੁਰ ਆ ਗਿਆ, ਇਹਦੇ ਇਲਾਕੇ ਦੇ ਵਿੱਚ ਅਕਸਰ ਬਾੜ ਆਉਂਦੀ ਹੈ।
ਜੀ
ਸਤਲੁਜ ਦੇ ਸਤਲੁਜ ਟੁੱਟਦਾ ਟੁੱਟਦਾ ਪਿਛਲੀ ਜਿਹੜੀ ਗਰਮੀ ਲੰਘ ਕੇ ਗਈ ਆ, ਉਦੋਂ ਬਾੜ ਆਈ, ਸਤਲੁਜ ਟੁੱਟਿਆ ਅਤੇ ਇੰਨੀਆਂ ਸਿੱਖ ਸਿੱਖ ਸੰਗਤਾਂ ਤਕੜੀਆਂ ਸੀ।
ਜੀ ਬਿਲਕੁਲ। ਜੀ
ਸਿੱਖ ਸੰਗਤ ਮੈਂ ਕਹਿ ਗਿਆ, ਮਾਫ ਕਰਨਾ, ਹਰ ਵਰਗ ਦਾ ਬੰਦਾ, ਚਾਹੇ ਉਹ ਹਿੰਦੂ ਸੀ, ਮੁਸਲਿਮ ਸੀ, ਸਿੱਖ ਸੀ, ਈਸਾਈ ਸੀ, ਕੋਈ ਵੀ ਧਰਮ ਦਾ ਸੀਗਾ, ਉਹ ਨਾਲ ਮੋਢੇ ਨਾਲ ਮੋਢਾ ਜਾ ਖੜਾ ਹੋਇਆ। ਰੇਤੇ ਦੀਆਂ ਬੋਰੀਆਂ ਭਰ ਭਰ ਕੇ ਉੱਥੇ ਬੰਨ੍ਹ ਲਗਾਇਆ ਗਿਆ। ਲੱਖਾ ਸਿਧਾਣਾ ਜੀ, ਮੈਂ ਇਹ ਨਹੀਂ ਕਹਿੰਦਾ ਵੀ ਲੱਖਾ ਸਿਧਾਣਾ ਜੀ ਨੇ ਲੁਧਿਆਣੇ ਆ ਕੇ ਗ ਗਲਤ ਕੰਮ ਕੀਤਾ, ਉਹ ਚਲੋ ਉਹ ਹੱਕ ਰੱਖਦੇ ਨੇ, ਉਹ ਅਗਰ ਪੰਜਾਬ ਪ੍ਰਤੀ ਦਰਦ ਰੱਖਦੇ ਨੇ, ਉਹਨਾਂ ਨੂੰ ਆਪਦੀ ਗੱਲ ਕਰਨ ਦਾ ਹੱਕ ਹੈਗਾ।
ਜੀ
ਪਰ ਉਹਨਾਂ ਨੇ ਸੀਚਾ ਸਾਹਿਬ ਨੂੰ ਇਹ ਗੱਲ ਕਹੀ ਸੀ ਵੀ ਸੀਚਾ ਸਾਹਿਬ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ।
ਹੂੰ
ਸੀਚਾ ਸਾਹਿਬ ਦਾ ਇੱਕ ਵੀ ਬਿਆਨ ਨਹੀਂ ਆਇਆ ਔਰ ਦਰਿਆ ਨੂੰ ਉਹਨਾਂ ਨੇ ਨੱਕਾ ਲਾ ਕੇ ਦਿਖਾਤਾ ਵੀ ਇਸ ਤਰ੍ਹਾਂ ਨੱਕਾ ਲੱਗ ਜਾਂਦਾ।
ਜੀ ਜੀ ਜੀ
ਦਰਿਆ ਨੂੰ ਬੰਨ੍ਹ ਲਾਤਾ ਸੀ, ਉਹ ਦਰਿਆ ਸਿੱਧਾ ਚੱਲਣ ਲਾਤਾ ਸੀ, ਪਾਣੀ ਦਾ ਵਹਾਅ ਇੰਨਾ ਤੇਜ਼ ਹੋਣ ਦੇ ਬਾਵਜੂਦ। ਔਰ ਇਹ ਨਹੀਂ ਹੁੰਦਾ ਕਿ ਉਹ ਆਪ ਗੱਡੀ 'ਚ ਬੈਠੇ ਹੁੰਦੇ ਨੇ ਜਾਂ ਆਪ ਆਪਦੇ ਆਸ਼ਰਮ 'ਚ ਪਏ ਹੁੰਦੇ ਨੇ ਔਰ ਜਿਹੜੀ ਸੇਵਾਦਾਰ ਸੇਵਾ ਕਰ ਰਹੇ ਹੁੰਦੇ ਨੇ। ਨਾ ਮੀਂਹ ਪੈ ਰਿਹਾ ਹੋਵੇ, ਬਾਰਿਸ਼ ਹੋ ਰਹੀ ਹੋਵੇ, ਗੜੇ ਪੈ ਰਹੇ ਹੋਣ, ਉਹ ਆਪ ਖੁਦ ਉੱਥੇ ਜਾਂਦੇ ਨੇ। ਜਿਸ ਤਰ੍ਹਾਂ ਦਾ ਗਿੱਲਾ ਸੁੱਕਾ ਪ੍ਰਸਾਦਾ ਸੰਗਤ ਨੂੰ ਮਿਲਦਾ, ਉਸ ਤਰ੍ਹਾਂ ਗਿੱਲਾ ਸੁੱਕਾ ਪ੍ਰਸਾਦਾ ਆਪ ਛਕਦੇ ਨੇ, ਨਾਲ ਰਹਿੰਦੇ ਨੇ।
ਜੀ।
ਆਪਾਂ ਗੱਲ ਕੀਤੀ ਸੀ ਬੁੱਢੇ ਨਾਲੇ ਦੀ।
ਜੀ।
ਬੁੱਢੇ ਨਾਲੇ ਦੇ ਵਿੱਚ ਜੇ ਪ੍ਰੋਜੈਕਟ ਸੀਚਾ ਸਾਹਿਬ ਨੇ ਲਾਇਆ, ਸ਼ੁਰੂ ਕੀਤਾ, ਪਹਿਲੀ ਗੱਲ ਤਾਂ ਰਾਜ ਸਭਾ ਐਮਪੀ ਨੇ, ਇੱਕ ਪੁਆਇੰਟ।
ਜੀ। ਜੀ।
ਦੂਜਾ ਸੱਤਾਧਰ ਪਾਰਟੀ ਹੈ, ਤੀਜਾ ਲੁਧਿਆਣਾ ਮੈਨਚੈਸਟਰ ਹੈ ਪੰਜਾਬ ਦਾ, ਬੜੀ ਤਗੜੀ ਹੱਬ ਆ, ਹੌਜ਼ਰੀ ਦਾ ਹੱਬ ਕਹੀ ਜਾਂਦੀ ਹੈ, ਸਾਈਕਲ ਦੀ ਹੱਬ ਕਹੀ ਜਾਂਦੀ ਹੈ, ਸਾਈਕਲ ਪਾਰਟਸ ਬਣਦਾ ਗਾ।
ਜੀ। ਹੂੰ। ਜੀ, ਬਿਲਕੁਲ। ਹਾਂਜੀ। ਜੀ।
ਇੱਥੇ ਜਿਹੜਾ ਹੈਗਾ ਗਾ ਥੋੜ੍ਹਾ ਜਿਹਾ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਜਿਹੜੀ ਡਰੇਨਿੰਗ ਆ ਉਹ ਕਾਫੀ ਉੱਡੇ ਬੁੱਢੇ ਨਾਲੇ ਦੇ ਵਿੱਚ ਹੁੰਦੀ ਹੈਗੀ ਫੈਕਟਰੀਆਂ ਵਾਲਿਆਂ ਵੱਲੋਂ, ਉਹਨਾਂ ਦਾ ਵੀ ਕਈ ਪੱਖ ਆਏ ਨੇ ਫੈਕਟਰੀਆਂ ਵਾਲਿਆਂ ਵੱਲੋਂ, ਕਈ ਚੈਨਲਾਂ ਨੂੰ ਦਿਖਾਏ ਗਏ।
ਜੀ, ਬਿਲਕੁਲ।
ਤੇ ਖੈਰ ਮੈਂ ਗੱਲ ਕਰ ਰਿਹਾ ਸੀ ਵੀ ਰਾਜ ਸਭਾ ਐਮਪੀ ਨੇ, ਪੰਜਾਬ ਸਰਕਾਰ ਦਾ ਹਿੱਸਾ ਨੇ, ਅਗਰ ਇਹਨਾਂ ਨੇ ਕੋਈ ਸਟੈਪ ਚੱਕਿਆ ਗਾ ਤਾਂ ਇਹ 'ਚ ਕੋਈ ਸ਼ਰਤ ਨਹੀਂ, ਬਿਨਾਂ ਸ਼ਰਤ ਤੋਂ ਪੰਜਾਬ ਸਰਕਾਰ ਦਾ ਵੀ ਵਿੱਚ ਹੱਥ ਹੈ ਕਿ ਉਹ ਬੁੱਢੇ ਨਾਲੇ ਨੂੰ, ਦਰਿਆ ਨੂੰ ਸਾਫ਼ ਕਰਵਾਉਣਾ ਚਾਹੁੰਦੀ ਹੈ।
ਜੀ।
ਔਰ ਇਹ ਪਰਸੈਪਸ਼ਨ ਨਾਲਾ, ਬੁੱਢਾ ਨਾਲਾ, ਇਹਨੂੰ ਨਾਲਾ ਖਤਮ ਕਰਕੇ ਬੁੱਢਾ ਦਰਿਆ ਪਰਸੈਪਸ਼ਨ ਬਣਾਉਣ ਦੇ ਹੱਕ 'ਚ ਸੀਚੇਵਾਲ ਸਾਹਿਬ ਤੁਰ ਪਏ ਨੇ।
ਜੀ।
ਮੈਨੂੰ ਮੈਂ ਉਮੀਦ ਕਰਦਾ ਕਿ ਇਹ ਜਿਹੜਾ ਪ੍ਰੋਜੈਕਟ ਹੈ, ਜੋ ਰੀਚਾਰਜੇਬਲ ਪ੍ਰੋਜੈਕਟ ਇਹ ਬਣਾ ਰਹੇ ਨੇਗੇ, ਇਹਨਾਂ ਨੇ ਪਹਿਲਾਂ ਇਹ ਇਹ ਪਹਿਲਾਂ ਨਹੀਂ ਹੈ ਇਹ ਜਿਹੜੇ ਇੱਥੇ ਲਗਾ ਰਹੇ ਨੇ, ਇਹਨਾਂ ਨੇ ਬਹੁਤ ਲਗਾਏ ਨੇ।
ਜੀ, ਬਿਲਕੁਲ। ਜੀ।
ਇਹਨਾਂ ਨੇ ਜਿਹੜੀ ਕਾ ਬੇਈ ਨਦੀ ਸੀਗੀ ਉਹ ਬਿਲਕੁਲ ਗੰਦੀ ਹੋ ਚੁੱਕੀ ਸੀ, ਉਹ ਇੰਨਾ ਹੀ ਸਾਫ਼ ਪਵਿੱਤਰ ਉਹਦਾ ਪਾਣੀ ਕਰ ਦਿੱਤਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪ ਖੁਦ ਗਲਾਸ ਭਰ ਕੇ ਪਾਣੀ ਦੇ ਉੱਥੇ ਪੀ ਕੇ ਆਏ ਸੀ। ਹਾਲਾਂਕਿ ਅਮਿਤੋਜ ਮਾਨ ਹੋਣ, ਲੱਖਾ ਸਿਧਾਣਾ ਹੋਣ, ਹੋਰ ਜਥੇਬੰਦੀ ਬੰਦੀਆਂ ਹੋਣ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਹੁਣ ਭਗਵੰਤ ਸਿੰਘ ਮਾਨ ਬੁੱਢੇ ਦਰਿਆ ਦਾ ਪਾਣੀ ਪੀ ਕੇ ਦਿਖਾਵੇ।
ਜੀ, ਬਿਲਕੁਲ।
ਠੀਕ ਹੈ, ਮੈਂ ਉਮੀਦ ਕਰਦਾ ਕਿ ਇਹ ਚੀਜ਼ਾਂ ਦੇਖੋ, ਸਰਕਾਰਾਂ ਕੋਈ ਵੀ ਹੋਣ, ਸਾਨੂੰ ਕੋਈ ਉਹ ਨਹੀਂ ਹੈ, ਪਰ ਲੁਧਿਆਣਾ ਬੁੱਢਾ ਦਰਿਆ ਦੇ ਆਲੇ ਦੁਆਲੇ ਬਹੁਤ ਇਲਾਕਾ ਵਸਦਾ ਗਾ ਜਿਹੜਾ ਉਹ ਪਾਣੀ ਪੀਂਦਾ ਗਾ, ਜੋ ਭਾਵੇਂ ਆਉਂਦਾ ਥੱਲਿਓਂ ਆ, ਪਰ ਕਿਤੇ ਨਾ ਕਿਤੇ ਮਿਲ ਮਿਲਦਾ ਤਾਂ ਬੁੱਢੇ ਨਾਲੇ ਦੇ ਵਿੱਚ ਹੀ ਹੈਗਾ ਗਾ।
ਜੀ। ਜੀ। ਮਿਲਦਾ ਤਾਂ ਹੈ, ਬਿਲਕੁਲ।
ਉਹ ਕੈਂਸਰ ਦਾ ਦਾ ਮਤਲਬ ਕਿ ਕਹਿ ਲਈਏ ਕਿ ਇੱਕ ਚੀਜ਼ ਸ਼ਾਮਲ ਹੋ ਰਹੀ ਆ ਕੈਂਸਰ ਕਰਕੇ। ਅਤੇ ਇਹੀ ਚੀਜ਼ ਮੈਂ ਕਹਾਂਗਾ ਕਿ ਅਗਰ ਉਹਨਾਂ ਨੇ ਇਨੀਸ਼ੀਏਟਿਵ ਲਿਆ ਗਾ ਸੀਚੇਵਾਲ ਸਾਹਿਬ ਨੇ, ਤਾਂ ਬਖੂਬੀ ਉਸ ਇਨੀਸ਼ੀਏਟਿਵ ਨੂੰ ਨਿਭਾਉਣਗੇ ਔਰ ਆਉਣ ਵਾਲੇ ਦਿਨਾਂ 'ਚ ਆਪਾਂ ਦੇਖ ਦੇਖਦੇ ਹਾਂ ਵੀ ਇਹ ਇਹਨਾਂ ਦੀ ਜਿਹੜੀ ਸ਼ੁਰੂ ਕੀਤਾ ਮੁਹਿੰਮ ਉਹ ਕਿੱਥੇ ਤੱਕ ਪਹੁੰਚਦੀ ਹੈ।
ਜੀ। ਬਿਲਕੁਲ ਕੁਲਵੰਤ ਜੀ, ਲੁਧਿਆਣਾ ਵਾਸੀ ਨੂੰ ਬਹੁਤ ਸਮਾਂ ਤੋਂ ਲੰਬਾ ਇੰਤਜ਼ਾਰ ਕਰ ਰਹੇ ਨੇ ਕਿ ਬੁੱਢਾ ਨਾਲਾ ਜਿਹੜਾ ਫਿਰ ਤੋਂ ਬੁੱਢਾ ਦਰਿਆ ਕਹਾਵੇ, ਤੇ ਲਗਾਤਾਰ ਇਸ ਦੇ ਉੱਪਰ ਕਾਫੀ ਸਾਰੇ ਪ੍ਰੋਜੈਕਟ ਆਏ ਨੇ, ਲੋਕਾਂ ਨੇ ਸੁਧਾਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਹੁਣ ਸੰਤ ਸੀਚੇਵਾਲ ਜਦੋਂ ਤੋਂ ਆਏ ਨੇ ਤੇ ਲੱਗਦਾ ਹੈ ਕਿ ਹੁਣ ਨੁਹਾਰ ਬਦਲੇਗੀ। ਤੇ ਦਰਸ਼ਕਾਂ ਨੂੰ ਵੀ ਹੁਣ ਕਹਿਣਾ ਚਾਹਾਂਗੀ, ਸਮਾਂ ਬਹੁਤ ਜ਼ਿਆਦਾ ਇਜਾਜ਼ਤ ਨਹੀਂ ਦਿੰਦਾ ਹੈ, ਤੇ ਉਮੀਦ ਹੈ ਕਿ ਸਾਡੀ ਜਾਣਕਾਰੀ ਜਿਹੜੀ ਤੁਹਾਨੂੰ ਪਸੰਦ ਆਈ ਹੋਵੇਗੀ। ਲੇਕਿਨ ਤੁਹਾਡਾ ਕੋਈ ਆਪਣਾ ਵਿਚਾਰ ਹੈ, ਆਪਣੇ ਸ਼ਹਿਰ ਦੇ ਮੁੱਦਿਆਂ ਬਾਰੇ ਜੇ ਕੋਈ ਗੱਲਬਾਤ ਕਰਨਾ ਚਾਹੁੰਦੇ ਹੋ ਤਾਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸ਼ੇਅਰ ਕਰੋ। ਅਸੀਂ ਇਸ ਪ੍ਰੋਗਰਾਮ ਦੇ ਰਾਹੀਂ ਜਨਤਕ ਕਰਾਂਗੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ।